ਸਮਝਿਓ ਚੰਗੀ ਤਰ੍ਹਾਂ, ਸਿੱਖ ਕਿਸ ਤਰ੍ਹਾਂ ਦਾ ਹੁੰਦਾ ਜੀ, ਸਿੱਖ ਦੀ ਜੜ ਕੀ ਹੁੰਦੀ ਹੈ। ਬਹਾਦਰ ਸ਼ਾਹ ਆਗਰੇ ਦੀ ਧਰਤੀ ਤੇ ਤਖਤ ਨਸ਼ੀਨ ਹੋਇਆ। ਮੁਗਲ ਰਾਜ ਦੇ ਚਾਰ ਤਖਤਾਂ ਦਾ ਜ਼ਿਕਰ ਹੁੰਦਾ, ਦਿੱਲੀ ਦਾ ਤਖਤ, ਲਾਹੌਰ ਦਾ ਤਖਤ, ਆਗਰੇ ਦਾ ਤਖਤ ਤੇ ਕਲਾਨੌਰ ਦਾ ਤਖਤ। ਕਲਾਨੌਰ ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਪਿੰਡ ਹੈ, ਉੱਥੇ ਅਕਬਰ ਦੀ ਤਾਜਪੋਸ਼ੀ ਹੋਈ ਸੀ। ਉਹ ਤਖਤ ਦੇ ਚਿੰਨ੍ਹ ਅੱਜ ਵੀ ਮੌਜੂਦ ਆ ਉੱਥੇ ਕਲਾਨੌਰ ਪਿੰਡ 'ਚ। ਮਹਾਰਾਜ ਉਸ ਵੇਲੇ ਆਗਰੇ ਸਨ ਜਦੋਂ ਬਹਾਦਰ ਸ਼ਾਹ ਗੱਦੀ ਨਸ਼ੀਨ ਹੋਇਆ। ਉੱਥੇ ਬੜੀਆਂ ਕਲਾ ਵਰਤੀਆਂ ਜੀ, ਬਹੁਤ ਖੇਡਾਂ ਵਰਤੀਆਂ। ਉਹਨੇ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਵੀ ਮਹਾਰਾਜ ਜੀ ਤੁਹਾਡੀ ਕਿਰਪਾ ਦੇ ਨਾਲ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜੇ ਤੁਸੀਂ ਮੇਰੀ ਬਾਂਹ ਨਾ ਫੜਦੇ ਤੇ ਮੈਂ ਅੱਜ ਸ਼ਹਿਨਸ਼ਾਹ ਹਿੰਦ ਨਹੀਂ ਸੀ ਹੋਣਾ, ਮੈਂ ਤਖਤ ਤੇ ਨਹੀਂ ਸੀ ਹੋਣਾ, ਤਖਤੇ ਤੇ ਪਿਆ ਹੋਣਾ ਸੀ। ਰਾਜ ਭਾਗ ਸਾਂਭਿਆ, ਸਤਿਗੁਰੂ ਜੀ ਦਾ ਮਾਣ ਸਨਮਾਨ ਕੀਤਾ। ਉੱਥੇ ਇੱਕ ਘਟਨਾ ਘਟੀ ਸਾਧ ਸੰਗਤ, ਸਿੱਖੀ ਦੇ ਕਿਰਦਾਰ ਦੀ ਗੱਲ ਕਰਦਾ ਮੈਂ। ਜਿਨ੍ਹਾਂ ਨੇ ਕਦੀ ਸਫ਼ਰ ਕੀਤਾ ਨਾ ਉਸ ਇਲਾਕੇ 'ਚ, ਉਹਨਾਂ ਨੂੰ ਪਤਾ ਹੋਏਗਾ, ਆਗਰੇ ਤੋਂ ਜਦੋਂ ਅਸੀਂ ਹਜ਼ੂਰ ਸਾਹਿਬ ਨੂੰ ਜਾਈਏ ਭੋਪਾਲ ਤੋਂ ਹੁੰਦੇ ਹੋਏ, ਤੇ ਉਹ ਸਾਰਾ ਅੱਜ ਵੀ ਬੜਾ ਡਰਾਉਣਾ ਇਲਾਕਾ ਹੈ, ਜੰਗਲੀ ਇਲਾਕਾ, ਪਹਾੜ ਨੇ, ਉਹਨੂੰ ਚੰਬਲ ਦੀ ਘਾਟੀ ਕਹਿੰਦੇ। ਅੱਜ ਵੀ ਲੋਕੀ ਡਰਦੇ ਹੁੰਦੇ ਸੀ ਵੀ ਉੱਧਰ ਡਾਕੂ ਰਹਿੰਦੇ। ਜੇਜੋਂ ਦੇ ਜੰਗਲ ਮਸ਼ਹੂਰ ਸੀ ਤੇ ਜੰਗਲੀ ਇਲਾਕੇ 'ਚ ਬੜੇ ਖੂੰਖਾਰ ਜਾਨਵਰ ਰਹਿੰਦੇ ਸੀ। ਇੱਕ ਭਿਆਨਕ ਸ਼ੇਰ ਤੋਂ ਲੋਕਾਂ 'ਚ ਬਹੁਤ ਜ਼ਿਆਦਾ ਖੌਫ ਸੀ। ਤੇ ਜਦੋਂ ਬਾਦਸ਼ਾਹ ਨਵਾਂ ਨਵਾਂ ਬਣਿਆ, ਇਲਾਕੇ ਦੇ ਲੋਕ ਇਕੱਠੇ ਹੋ ਕੇ ਬਹਾਦਰ ਸ਼ਾਹ ਕੋਲ ਆਏ ਤੇ ਇਹਨਾਂ ਨੇ ਬਹਾਦਰ ਸ਼ਾਹ ਨੂੰ ਫਰਿਆਦ ਕਰਕੇ ਕਿਹਾ ਵੀ ਇੱਕ ਖੂਨੀ ਸ਼ੇਰ ਸਾਨੂੰ ਬਹੁਤ ਪਰੇਸ਼ਾਨ ਕਰ ਰਿਹਾ। ਵੈਸੇ ਤੇ ਜਾਨਵਰ ਜੰਗਲਾਂ 'ਚ ਰਹਿੰਦੇ ਆ, ਪਰ ਉਹ ਇੰਨਾ ਕਹਿਰੀ ਹੋ ਗਿਆ ਵੀ ਉਹ ਵਸੋਂ 'ਚ ਆ ਜਾਂਦਾ। ਅੱਗੇ ਤੇ ਸਾਡੇ ਪਸ਼ੂ ਮਾਰ ਗਿਆ ਸੀ, ਹੁਣ ਉਹ ਬੰਦੇ ਖਾ ਜਾਂਦਾ। ਤੇ ਅਸੀਂ ਤੁਹਾਡੇ ਕੋਲ ਆਏ ਹਾਂ ਜੀ, ਤੁਸੀਂ ਸਾਡੀ ਫਰਿਆਦ ਸੁਣੋ, ਉਸ ਸ਼ੇਰ ਦਾ ਅੰਤ ਕਰੋ ਤਾਂ ਕਿ ਅਸੀਂ ਆਪਣੇ ਕਾਰੋਬਾਰ ਕਰ ਸਕੀਏ। ਬਹਾਦਰ ਸ਼ਾਹ ਨੇ ਆਪਣੇ ਚੋਟੀ ਦੇ ਜਰਨੈਲ ਨੂੰ ਸੱਦਿਆ ਤੇ ਉਹਨੂੰ ਕਿਹਾ ਕਿ ਪਰਜਾ ਦੀ ਇਹ ਫਰਿਆਦ ਹੈ। ਹੁਣ ਉਹ ਬਹਾਦਰ ਸ਼ਾਹ ਵੀ ਚਾਹੁੰਦਾ ਵੀ ਮੇਰਾ ਚੰਗਾ ਲੋਕਾਂ 'ਚ ਇੰਪ੍ਰੈਸ਼ਨ ਜਾਏ। ਉਹ ਕਹਿੰਦਾ ਜਾ ਤੂੰ ਸ਼ੇਰ ਦਾ ਅੰਤ ਕਰਕੇ ਆ। ਇਹ ਬੜਾ ਧਨੀ ਸੀ ਤਲਵਾਰ ਦਾ, ਬੜਾ ਯੋਧਾ ਸੀ, ਬੜਾ ਬਲੀ ਸੀ। ਗਿਆ, ਸ਼ੇਰ ਨੇ ਇੱਕ ਝਪਟ ਮਾਰੀ, ਐਡਾ ਵੱਡਾ ਜਰਨੈਲ ਮਾਰ ਦਿੱਤਾ। ਇਤਿਹਾਸ ਨੂੰ ਪੜ੍ਹੀਏ ਤੇ ਜ਼ਿਕਰ ਆਉਂਦਾ ਤਿੰਨ ਜਰਨੈਲ ਭੇਜੇ ਬਹਾਦਰ ਸ਼ਾਹ ਨੇ, ਤਿੰਨੋਂ ਹੀ ਉਸ ਸ਼ੇਰ ਨੇ ਖਤਮ ਕਰ ਦਿੱਤੇ।
ਜਦੋਂ ਤਿੰਨ ਚੋਟੀ ਦੇ ਜਰਨੈਲ ਮਾਰੇ ਗਏ, ਫਿਰ ਕੋਈ ਮੂੰਹ ਨਾ ਕਰੇ ਜੀ। ਉਧਰ ਬਾਦਸ਼ਾਹ ਦੀ ਇੱਜ਼ਤ ਦਾ ਸਵਾਲ, ਉਧਰ ਲੋਕਾਂ 'ਚ ਸਹਿਮ ਪਿਆ ਹੋਇਆ, ਕਈ ਬੰਦੇ ਖਾ ਗਿਆ ਉਹ ਸ਼ੇਰ। ਆਪਣੀ ਇੱਜ਼ਤ ਬਚਾਉਣ ਵਾਸਤੇ ਬਹਾਦਰ ਸ਼ਾਹ ਨੇ ਐਲਾਨ ਕੀਤਾ ਵੀ ਜ਼ਰੂਰੀ ਨਹੀਂ ਕਿ ਮੇਰੇ ਸਿਪਾਹੀ ਜਾਣ, ਮੇਰੀ ਫੌਜ ਹੀ ਜਾਵੇ, ਜਿਹੜਾ ਵੀ ਕੋਈ ਬੰਦਾ ਸ਼ੇਰ ਦਾ ਅੰਤ ਕਰੇਗਾ ਉਹਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ, ਮੂੰਹ ਮੰਗਿਆ ਇਨਾਮ ਦੇਵਾਂਗਾ ਜਿਹੜਾ ਵੀ ਕੋਈ ਸ਼ੇਰ ਦਾ ਅੰਤ ਕਰੇਗਾ। ਹੁਣ ਮੂੰਹ ਮੰਗਿਆ ਇਨਾਮ ਤੇ ਕੋਈ ਤਾਂ ਪਾਏਗਾ ਨਾ ਜੇ ਬਚ ਕੇ ਆਏਗਾ ਤੇ। ਕੋਈ ਬੰਦਾ ਨਾ ਬੌੜਿਆ, ਸਾਰੀ ਫੌਜ ਨੇ ਸਿਰ ਨੀਵਾਂ ਕਰ ਲਿਆ। ਲੋਕਾਂ 'ਚ ਦਹਿਸ਼ਤ ਪਈ, ਹਾਹਾਕਾਰ ਮਚ ਗਈ, ਸ਼ੇਰ ਦਾ ਕਹਿਰ ਵੱਧਦਾ ਗਿਆ। ਗੁਰੂ ਸਾਹਿਬ ਜੀ ਆਗਰੇ ਵਿੱਚ ਸਨ ਤੇ ਸਤਿਗੁਰੂ ਜੀ ਦਾ ਇੱਕ ਸਿੰਘ ਹੈ ਭਾਈ ਰੋਸ਼ਨ ਸਿੰਘ। ਜਦੋਂ ਲੋਕਾਂ ਦੇ ਅੰਦਰ ਸਹਿਮ ਵੇਖਿਆ, ਘਬਰਾਏ ਹੋਏ ਲੋਕ ਵੇਖੇ, ਇਹਨੇ ਨਾ ਭਾਈ ਰੋਸ਼ਨ ਸਿੰਘ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬੇਨਤੀ ਕੀਤੀ। ਕਹਿੰਦੇ ਵੀ ਸੱਚੇ ਪਾਤਸ਼ਾਹ, ਮੈਥੋਂ ਲੋਕਾਂ ਦੇ ਅੰਦਰ ਇਹ ਖੌਫ ਵੇਖਿਆ ਨਹੀਂ ਜਾ ਰਿਹਾ, ਕਿਉਂਕਿ ਸਾਨੂੰ ਮਹਾਰਾਜ ਨੇ ਸਿਧਾਂਤ ਦਿੱਤਾ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਨਾ ਕਿਸੇ ਨੂੰ ਡਰਨਾ ਕਿਸੇ ਤੋਂ ਤੇ ਨਾ ਕਿਸੇ ਨੂੰ ਡਰਾਉਣਾ। ਹੁਣ ਲੋਕੀ ਡਰ ਵਿੱਚ ਸੁੱਕੇ ਹੋਏ ਐ, ਸਾਹ ਰੁਕੇ ਪਏ ਐ। ਭਾਈ ਰੋਸ਼ਨ ਸਿੰਘ ਕਹਿੰਦਾ, ਮਹਾਰਾਜ ਜੀ ਜੇ ਤੁਸੀਂ ਮੇਰੇ ਸਿਰ ਤੇ ਹੱਥ ਰੱਖੋ, ਬਾਦਸ਼ਾਹ ਦਾ ਤੇ ਕੋਈ ਬੰਦਾ ਨਹੀਂ ਨਿੱਤਰ ਰਿਹਾ, ਮੈਂ ਉਸ ਸ਼ੇਰ ਦਾ ਅੰਤ ਕਰਕੇ ਆਵਾਂ। ਖੰਡੇ ਬਾਟੇ ਦੀ ਪਹੁਲ ਵਾਕਈ ਗੁਰੂ ਨੇ ਇੱਕ ਐਸੀ ਕਰਾਮਾਤ ਕੀਤੀ ਸੀ ਕਿ ਮਰਨ ਦਾ ਭੈ ਖਤਮ ਕਰ ਦਿੱਤਾ ਸਾਧ ਸੰਗਤ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਥਾਪੜਾ ਦਿੱਤਾ। ਇੰਨੀ ਹਿੰਮਤ, ਇੰਨੀ ਦਲੇਰੀ, ਇੰਨਾ ਬਲ, ਬਸ ਗੁਰੂ ਦਾ ਭਰੋਸਾ। ਮੋਢੇ ਤੇ ਢਾਲ ਤੇ ਕਮਰ ਕੱਸੇ 'ਚ ਖੰਜਰ ਹੈ। ਭਾਈ ਰੋਸ਼ਨ ਸਿੰਘ ਤੁਰ ਪਏ। ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੋ, ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ। ਇੰਨੀ ਦ੍ਰਿੜਤਾ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਦਿੱਤੀ ਹੋਈ ਸਾਧ ਸੰਗਤ। ਭਾਈ ਰੋਸ਼ਨ ਸਿੰਘ ਜੀ ਜਦੋਂ ਸ਼ੇਰ ਦੀ ਕੁਦਰ ਕੋਲ ਗਏ, ਹੁਣ ਉਹ ਖੂਨੀ ਸ਼ੇਰ ਜਿਹੜਾ ਆਦੀ ਹੋ ਚੁੱਕਿਆ ਸੀ ਬੰਦੇ ਖਾਣ ਦਾ, ਦਹਾੜਦਾ ਹੋਇਆ ਸ਼ੇਰ ਆਇਆ, ਸਾਰੇ ਜੰਗਲ 'ਚ ਸਹਿਮ ਛਾ ਗਿਆ। ਹੁਣ ਜਿਹੜੇ ਜਾਣੂ ਨੇ ਉਹਨਾਂ ਨੂੰ ਪਤਾ ਹੈ ਕਿ ਸ਼ੇਰ ਦੇ ਜਿਹੜੇ ਅਗਲੇ ਪੰਜੇ ਹੁੰਦੇ ਆ ਨਾ ਜੀ, ਨੌਂਦਰਾਂ ਹੁੰਦੀਆਂ, ਇਹ ਇੰਨੇ ਤਿੱਖੇ ਹੁੰਦੇ ਆ ਕਿ ਝੋਟੇ ਦਾ ਸਰੀਰ ਪਾੜ ਕੇ ਰੱਖ ਦਿੰਦੇ ਆ, ਛੁਰਿਆਂ ਤੋਂ ਤਿੱਖੇ। ਤੇ ਦਹਾੜ ਕੇ ਸ਼ੇਰ ਨੇ ਜਦੋਂ ਐ ਪੰਜਿਆਂ ਦਾ ਵਾਰ ਕੀਤਾ, ਕਲਗੀਆਂ ਵਾਲੇ ਸਾਹਿਬ ਦਾ ਧਿਆਨ ਧਰ ਕੇ ਸੁਰਤ ਜੋੜਿਓ ਧੰਨ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਗੁਰਸਿੱਖੋ। ਬਲ ਆਉਂਦਾ, ਆਤਮ ਵਿਸ਼ਵਾਸ ਆਉਂਦਾ, ਜ਼ਿੰਦਗੀ ਦੀ ਸੱਤਿਆ ਆਉਂਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਧਿਆਨ ਧਰਿਆ।
ਸਾਹਿਬ ਦਾ ਧਿਆਨ ਧਰ ਕੇ ਖੱਬੇ ਹੱਥ ਦੀ ਢਾਲ ਨਾਲ ਸਿੱਖ ਨੇ ਸ਼ੇਰ ਦੇ ਪੰਜਿਆਂ ਦਾ ਵਾਰ ਰੋਕਿਆ ਭਾਈ ਰੋਸ਼ਨ ਸਿੰਘ ਨੇ, ਤੇ ਬਿਜਲੀ ਜਿੰਨੀ ਫੁਰਤੀ। ਮਹਾਰਾਜ ਨੇ ਨਾ ਸਿੱਖਾਂ ਨੂੰ ਸ਼ਸਤਰ ਵਿੱਦਿਆ ਦਾ ਇੰਨਾ ਅਭਿਆਸ ਕਰਵਾਇਆ ਸੀ ਕਿ ਮੈਦਾਨੇ ਜੰਗ ਵਿੱਚ ਦੁਸ਼ਮਣ ਵੀ ਕਹਿੰਦਾ ਸੀ ਇਹ ਕਰਾਮਾਤ ਹੈ, ਤੇ ਸਤਿਗੁਰੂ ਨੇ ਚਿੱਠੀ ਲਿਖ ਕੇ ਭੇਜੀ ਸੀ, ਕਰਾਮਾਤ ਨਹੀਂ ਅਭਿਆਸ ਹੈ। ਜਿਹੜੇ ਸਿੱਖੀ ਦੇ ਹੋਲੇ ਮਹੱਲੇ ਮਨਾਉਂਦੇ ਆ ਨਾ ਜੀ, ਮਾਫ ਕਰਿਓ, ਅੱਜ ਤੇ ਅਸੀਂ ਝੂਠੇ ਰੰਗਾਂ ਵਿੱਚ ਡੁੱਬ ਗਏ, ਹੁੱਲੜਬਾਜ਼ੀਆਂ 'ਚ ਪੈ ਗਏ। ਉਹ ਸ਼ਸਤਰਾਂ ਦੇ ਅਭਿਆਸ ਸਨ, ਉਹ ਯੁੱਧ ਦੀ ਕਲਾ ਸਿਖਾਉਂਦੇ ਸੀ ਮਹਾਰਾਜ, ਕੰਪੀਟੀਸ਼ਨ ਕਰਾਉਂਦੇ ਸੀ। ਸਾਹਿਬ ਦਾ ਧਿਆਨ ਧਰ ਕੇ ਸੱਜੇ ਹੱਥ ਦੇ ਖੰਜਰ ਦਾ ਐ ਖੱਬੇ ਹੱਥ ਦੀ ਢਾਲ ਨਾਲ ਵਾਰ ਰੋਕ ਕੇ, ਤੇ ਜਿਹੜਾ ਪੇਟ ਦਾ ਪਾਸਾ ਹੁੰਦਾ ਨਾ ਥੱਲੇ, ਐਸਾ ਭਰਵਾਂ ਵਾਰ ਕੀਤਾ ਕਿ ਸ਼ੇਰ ਦਾ ਸਾਰਾ ਪੇਟ ਪਾੜ ਦਿੱਤਾ। ਇੱਕੋ ਵਾਰ ਨਾਲ ਇੰਨਾ ਜਦੋਂ ਉਦਰ ਪਾਟ ਗਿਆ, ਸ਼ੇਰ ਮੂਧਾ ਕਰਕੇ ਸੁੱਟ ਦਿੱਤਾ। ਭਾਈ ਰੋਸ਼ਨ ਸਿੰਘ ਨੇ ਕਮਰ ਕੱਸਾ ਖੋਲ੍ਹਿਆ ਤੇ ਧੂ ਕੇ ਸ਼ੇਰ ਬਾਹਰ ਲੈ ਆਂਦਾ। ਸਾਰੇ ਰੌਲਾ ਪੈ ਗਿਆ ਜੀ, ਖੁਸ਼ੀ ਦੀ ਲਹਿਰ ਦੌੜ ਗਈ, ਸਭ ਮੋਢਿਆਂ ਤੇ ਚੁੱਕ ਲਿਆ ਭਾਈ ਸਾਹਿਬ ਨੂੰ, ਲੋਕਾਂ ਦਾ ਇਕੱਠ ਹੋ ਗਿਆ, ਬਲਾ ਟਲ ਗਈ, ਖੌਫ ਦੂਰ ਹੋ ਗਿਆ ਜੀ, ਇੰਨਾ ਚਾਅ ਚੜ੍ਹਿਆ। ਸਭਾ ਲਾਉਣੀ ਪਈ ਬਹਾਦਰ ਸ਼ਾਹ ਨੂੰ। ਬੜੀ ਦੁਨੀਆ ਦੀ ਭੀੜ ਇਕੱਠੀ ਹੋਈ, ਵਾਹ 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 ਕਰ ਰਹੇ ਨੇ ਸਾਰੇ। ਬਹਾਦਰ ਸ਼ਾਹ ਸਭਾ 'ਚ ਹਾਜ਼ਰ ਹੋਇਆ, ਸਿੱਖ ਦਾ ਸਨਮਾਨ ਕੀਤਾ। ਹੁਣ ਬਹਾਦਰ ਸ਼ਾਹ ਆਪਣੀ ਵਾਰੀ ਤੇ ਆਇਆ, ਕਹਿੰਦਾ ਵੀ ਮੈਂ ਐਲਾਨ ਕੀਤਾ ਸੀ ਕਿ ਜਿਹੜਾ ਸ਼ੇਰ ਨੂੰ ਮਾਰੇਗਾ ਉਹਨੂੰ ਮੂੰਹ ਮੰਗਿਆ ਇਨਾਮ ਦੇਵਾਂਗਾ, ਤੇ ਭਾਈ ਰੋਸ਼ਨ ਸਿੰਘ ਮੰਗੋ, ਮੰਗੋ ਕੀ ਮੰਗਦੇ ਹੋ? ਮੈਂ ਖਜ਼ਾਨੇ ਦੇ ਦਰਵਾਜ਼ੇ ਖੋਲ੍ਹ ਦਿੰਦਾ, ਜਿੰਨੀਆਂ ਅਸ਼ਰਫੀਆਂ ਚੁੱਕ ਸਕਦੇ ਚੁੱਕ ਲਓ। ਤੁਸੀਂ ਮੇਰੀ ਇੱਜ਼ਤ ਰੱਖ ਲਈ, ਤੁਸੀਂ ਲੋਕਾਂ ਦੇ ਸਿਰ ਤੋਂ ਮੌਤ ਦਾ ਭੈ ਹਟਾ ਦਿੱਤਾ, ਬੜਾ ਵੱਡਾ ਕੰਮ ਕੀਤਾ ਤੁਸੀਂ। ਤੁਸੀਂ ਮੰਗੋ ਮੈਂ ਤੁਹਾਡੇ ਨਾਂ ਕੋਈ ਜਗੀਰ ਲਵਾ ਦਿਆਂ, ਰਿਆਸਤ ਲਵਾ ਦਿਆਂ ਤੁਹਾਡੇ ਨਾਂ। ਤੁਸੀਂ ਮੰਗੋ ਮੈਂ ਤੁਹਾਨੂੰ ਕੋਈ ਅਹੁਦਾ ਦੇ ਦਿਆਂ, ਸਿਪਾਹ ਸਲਾਰ ਬਣਾ ਦਿਆਂ, ਫੌਜ ਦਾ ਮੁਖੀ ਬਣਾ ਦਿਆਂ। ਬਾਰ-ਬਾਰ ਬਹਾਦਰ ਸ਼ਾਹ ਕਹਿ ਰਿਹਾ ਤੇ ਸਾਰੇ ਚੁੱਪ ਵਰਤ ਗਈ ਹੈ। ਭਾਈ ਰੋਸ਼ਨ ਸਿੰਘ ਨਹੀਂ ਮੰਗ ਰਹੇ। ਤੇ ਇਤਿਹਾਸ ਵਿੱਚੋਂ ਦਰਸ਼ਨ ਹੁੰਦੇ, ਕਹਿੰਦੇ ਲੋਕਾਂ ਦੀ ਭੀੜ ਨੇ ਕਿਹਾ ਕਿ ਭਾਈ ਰੋਸ਼ਨ ਸਿੰਘ ਜੀ ਮੰਗੋ, ਇੱਕ ਵਾਰੀ ਜ਼ੁਬਾਨ ਹਿਲਾਉਣੀ ਹੈ, ਤੁਹਾਡੀਆਂ ਪੀੜ੍ਹੀਆਂ ਦਾ ਤੁਹਾਨੂੰ ਰੋਜੀ ਰੋਟੀ ਮਿਲ ਜਾਣੀ ਹੈ। ਹੁਣ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਭਾਰਤ ਵਿੱਚ ਤੇ ਰਾਜਿਆਂ ਨੇ ਧੀਆਂ ਦੇ ਡੋਲੇ ਦੇ ਕੇ ਫਿਰ ਜਗੀਰਾਂ ਲਈਆਂ ਸੀ। ਮੁਗਲ ਰਾਜਿਆਂ ਨੂੰ ਧੀਆਂ ਦੇ ਡੋਲੇ ਦੇ ਕੇ ਜਗੀਰਾਂ ਲਈਆਂ ਸੀ। ਇੱਥੇ ਬਾਦਸ਼ਾਹ ਕਹਿ ਰਿਹਾ ਕੁਛ ਮੰਗ।
ਭਾਈ ਸਾਹਿਬ ਜੀ ਸ਼ਾਂਤ ਖੜੇ ਨੇ, ਧਨ ਮੰਗ ਲੈ, ਪਦਵੀ ਮੰਗ ਲੈ, ਰਿਆਸਤ ਦਾ ਕੋਈ ਰਾਜਾ ਬਣਾ ਦਿੰਦਾ। ਪਬਲਿਕ ਨੇ ਕਿਹਾ, ਲੋਕਾਂ ਨੇ ਕਿਹਾ, ਕੁਛ ਤੇ ਮੰਗੋ, ਕਿਉਂ ਨਹੀਂ ਬੋਲ ਰਹੇ? ਹੁਣ ਕੀ ਹੈ ਇੱਕ ਸਿੱਖ ਗੁਰਮੁਖੋ, ਧਿਆਨ ਦਿਓ। ਜਦੋਂ ਲੋਕਾਂ ਨੇ ਕਿਹਾ ਨਾ, ਤੇ ਭਾਈ ਰੋਸ਼ਨ ਸਿੰਘ ਕਹਿੰਦੇ ਨਹੀਂ ਮੰਗ ਸਕਦਾ, ਨਹੀਂ ਮੰਗ ਸਕਦਾ। ਬੜੇ ਲੋਕੀ ਹੈਰਾਨ ਹੋਏ, ਹੁਣ ਜੇ ਤੈਨੂੰ ਸੌ ਪੰਜਾਹ ਕਿੱਲਾ ਜ਼ਮੀਨ ਮਿਲ ਰਹੀ ਹੈ, ਜੇ ਤੈਨੂੰ ਲੱਖਾਂ ਕਰੋੜਾਂ ਰੁਪਈਆ ਮਿਲ ਰਿਹਾ, ਜੇ ਅਹੁਦੇ ਪਦਵੀ ਮਿਲ ਰਹੇ ਆ, ਕਿਉਂ ਨਹੀਂ ਮੰਗ ਸਕਦਾ? ਤੇ ਭਾਈ ਰੋਸ਼ਨ ਸਿੰਘ ਜੀ ਨੇ ਬੜੇ ਪਿਆਰ ਨਾਲ ਕਿਹਾ ਸੀ, ਕਹਿੰਦੇ ਭਲਿਓ ਝੋਲੀ ਇੱਕੋ ਹੈ ਜਿਹੜੀ ਸਿਰਫ ਗੁਰੂ ਗੋਬਿੰਦ ਸਿੰਘ ਅੱਗੇ ਅੱਡ ਸਕਦਾ, ਦੁਨੀਆ ਦੇ ਬੰਦਿਆਂ ਅੱਗੇ ਨਹੀਂ ਅੱਡ ਸਕਦਾ।
ਬੋਲੇ ਸੋ ਨਿਹਾਲ।
ਅਸੀਂ ਮੰਗਤੇ ਹਾਂ, ਗੁਰੂ ਗੋਬਿੰਦ ਸਿੰਘ ਜੀ ਦੇ ਮੰਗਤੇ ਹਾਂ। ਜਿਹੜਾ ਗੁਰੂ ਗੋਬਿੰਦ ਸਿੰਘ ਕੀ ਕਰਦਾ ਹੈ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ। ਇਹ ਸੀਸ ਤੇ ਸਰਦਾਰੀ ਦਾ ਜਿਹੜਾ ਤਾਜ ਬਖਸ਼ਿਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਇਹ ਸ਼ਹਿਨਸ਼ਾਹੀ ਦਿੱਤੀ।